ਜੀ, ਇਹ ਸਾਡਾ ਪਹਿਲਾ ਬਲੱਡ ਡੋਨੇਸ਼ਨ ਕੈਂਪ ਹੈ ਹਿਊਮਨ ਰਾਈਟ ਪ੍ਰੋਟੈਕਸ਼ਨ ਕੌਂਸਲ ਵੱਲੋਂ। ਇਹ ਸਾਡੇ ਡਾਕਟਰ ਸਾਹਿਬ ਪ੍ਰਧਾਨ ਜਿਹੜੇ ਨੈਸ਼ਨਲ ਚੇਅਰਮੈਨ ਨੇ, ਇਹ ਸਾਰਾ ਇਹਨਾਂ ਦਾ ਉਪਰਾਲਾ।
ਸਵੇਰ ਦਾ 200 ਬੱਚੇ ਯੂਨਿਟ ਡੋਨੇਟ ਕਰ ਚੁੱਕੇ ਨੇ 10 ਵਜੇ ਤੋਂ ਔਰ ਤਕਰੀਬਨ ਤੁਸੀਂ ਦੇਖ ਸਕਦੇ ਹੋ ਤੇ 200-250 ਬੱਚਾ ਰਜਿਸਟ੍ਰੇਸ਼ਨ ਕਰਾਉਣ ਦੀ ਲਾਈਨ 'ਚ ਹੈ। ਸ਼ਾਇਦ ਲੁਧਿਆਣੇ 'ਚ ਪਹਿਲਾ ਬਲੱਡ ਕੈਂਪ ਹੈਗਾ ਹੈ ਕਿ ਜਿਹਦੇ 'ਚ ਸ਼ਾਇਦ ਇਹਨਾਂ ਨੂੰ ਕੋਈ ਛੱਡ ਕੇ ਜਾਣਾ ਪਏਗਾ, ਨਹੀਂ ਤਾਂ ਐਵਰੇਜ ਟਾਰਗੇਟ ਰੱਖ ਕੇ ਚੱਲ ਰਿਹਾ ਕਿ 500 ਬੰਦਾ ਸ਼ਾਮ ਤੱਕ ਹੋ ਜਾਏਗਾ।
ਵਧਾਈ ਦੇਣਾ ਡਾਕਟਰ ਸਾਹਿਬ ਨੂੰ, ਸ਼ੁਭਮ ਸ਼ੁਕਲਾ ਨੂੰ, ਕਿ ਇਹ ਜਿਹੜਾ ਸਾਡਾ ਪਹਿਲਾ ਕੈਂਪ ਲੱਗਿਆ, ਇਹ ਬਹੁਤ, ਤੁਸੀਂ ਦੇਖ ਲਓ ਕਿੰਨਾ ਸਫਲ ਕੈਂਪ ਹੈ।
ਹਾਂਜੀ, ਅਸੀਂ ਪਹੁੰਚੇ ਹਾਂ ਅੱਜ ਹਿਊਮਨ ਰਾਇਟਸ ਪ੍ਰੋਟੈਕਸ਼ਨ ਕੌਂਸਲ ਦੇ ਪਹਿਲੇ ਖੂਨਦਾਨ ਕੈਂਪ ਤੇ। ਆਓ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਨਾਲ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਖੂਨਦਾਨ ਦਾ ਕੀ ਪ੍ਰੋਸੀਜਰ ਰਿਹਾ, ਕਿਹੜੇ ਕਿਹੜੇ ਹਸਪਤਾਲ ਦਾ ਸਹਿਯੋਗ ਰਿਹਾ ਔਰ ਕਿੰਨੇ ਯੂਨਿਟਸ ਦਾਨ ਹੋਏ। ਇਸ ਵਕਤ 2 ਜਾਂ 3 ਵੱਜ ਚੁੱਕੇ ਨੇ, 2:30, ਤੇ ਕਿੰਨੇ ਯੂਨਿਟਸ ਦਾਨ ਹੋ ਚੁੱਕੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਪੰਜਾਬ ਪ੍ਰਾਈਮ ਤੇ ਤੁਹਾਡਾ। ਤੇ ਕੈਂਪ ਬਾਰੇ ਛੋਟਾ ਜਿਹਾ।
ਬਹੁਤ ਬਹੁਤ ਮਿਹਰਬਾਨੀ। ਸਰ, ਹਿਊਮਨ ਰਾਈਟ ਪ੍ਰੋਟੈਕਸ਼ਨ ਕੌਂਸਲ ਦੀ ਜਿਹੜੀ ਸਾਡੀ ਯੂਥ ਟੀਮ ਹੈ ਪੰਜਾਬ ਦੀ, ਜਿਹਦੇ ਕਿ ਅਧਿਅਕਸ਼ ਸ਼ੁਭਮ ਸ਼ੁਕਲਾ ਜੀ ਨੇ ਤੇ ਸਾਡਾ ਲਾਡਲਾ ਪੁੱਤਰ ਵੀ ਹੈ, ਔਰ ਤਕਰੀਬਨ ਸਵੇਰ ਦਾ 200 ਬੱਚੇ ਯੂਨਿਟ ਡੋਨੇਟ ਕਰ ਚੁੱਕੇ ਨੇ 10 ਵਜੇ ਤੋਂ ਔਰ ਤਕਰੀਬਨ ਤੁਸੀਂ ਦੇਖ ਸਕਦੇ ਹੋ ਤੇ 200-250 ਬੱਚਾ ਰਜਿਸਟ੍ਰੇਸ਼ਨ ਕਰਾਉਣ ਦੀ ਲਾਈਨ 'ਚ ਹੈ।
ਤੇ ਕਿਹੜੇ ਹਸਪਤਾਲ ਵੱਲੋਂ ਖੂਨ ਇਕੱਠਾ ਕੀਤਾ ਜਾ ਰਿਹਾ?
ਇਹ ਰੈੱਡ ਕਰਾਸ ਵੱਲੋਂ ਹੋਇਆ, ਸਿਵਲ ਸਰਜਨ ਸਾਹਿਬ ਜੀ ਦੀ ਇਜਾਜ਼ਤ ਦੇ ਨਾਲ। ਉਹਨਾਂ ਨੇ ਰੈੱਡ ਕਰਾਸ ਦੀ ਡਿਊਟੀ ਲਾਈ ਸੀ। ਰੈੱਡ ਕਰਾਸ ਦੀ ਪੂਰੀ ਟੀਮ ਆਈ ਹੋਈ ਹੈ ਔਰ ਉਹ ਸਵੇਰ ਦੀ 10 ਵਜੇ ਦੀ ਵਰਕ ਕਰ ਰਹੀ ਹੈ ਰੂਟੀਨ 'ਚ ਔਰ ਮੈਨੂੰ ਲੱਗ ਰਿਹਾ ਕਿ ਸ਼ਾਮ 6-7 ਵਜੇ ਤੱਕ ਫ੍ਰੀ ਨਹੀਂ ਹੋਣਗੇ। ਸ਼ਾਇਦ ਲੁਧਿਆਣੇ 'ਚ ਪਹਿਲਾ ਬਲੱਡ ਕੈਂਪ ਹੈਗਾ ਹੈ ਕਿ ਜਿਹਦੇ 'ਚ ਸ਼ਾਇਦ ਇਹਨਾਂ ਨੂੰ ਕੋਈ ਛੱਡ ਕੇ ਜਾਣਾ ਪਏਗਾ, ਨਹੀਂ ਤਾਂ ਐਵਰੇਜ ਟਾਰਗੇਟ ਰੱਖ ਕੇ ਚੱਲ ਰਿਹਾ ਕਿ 500 ਬੰਦਾ ਸ਼ਾਮ ਤੱਕ ਹੋ ਜਾਏਗਾ।
Thank you ਜੀ। ਸਾਡੇ ਨਾਲ ਮੌਜੂਦ ਨੇ ਕੁਲਵਿੰਦਰ ਸਿੰਘ ਬੋਬੀ ਗੁਲਾਟੀ, ਉਹਨਾਂ ਤੋਂ ਵੀ ਵਿਚਾਰ ਲੈਣੇ ਆ ਇਸ ਖੂਨਦਾਨ ਕੈਂਪ ਬਾਰੇ। ਗੁਲਾਟੀ ਸਾਹਿਬ, ਦੱਸਿਓ ਜੀ ਖੂਨਦਾਨ ਕੈਂਪ ਬਾਰੇ ਥੋੜਾ।
ਅੱਜ ਇਹ ਸਾਡਾ ਪਹਿਲਾ ਬਲੱਡ ਡੋਨੇਸ਼ਨ ਕੈਂਪ ਹੈ ਹਿਊਮਨ ਰਾਈਟ ਪ੍ਰੋਟੈਕਸ਼ਨ ਕੌਂਸਲ ਵੱਲੋਂ। ਇਹ ਸਾਡੇ ਡਾਕਟਰ ਸਾਹਿਬ ਪ੍ਰਧਾਨ ਜਿਹੜੇ ਨੈਸ਼ਨਲ ਚੇਅਰਮੈਨ ਨੇ, ਇਹ ਸਾਰਾ ਇਹਨਾਂ ਦਾ ਉਪਰਾਲਾ। ਸ਼ੁਭਮ ਸ਼ੁਕਲਾ ਜਿਹੜਾ ਸਾਡਾ ਪੰਜਾਬ ਪ੍ਰੈਜ਼ੀਡੈਂਟ ਹੈ, ਅਸੀਂ ਰਲ ਕੇ ਇਹ ਸਾਰਾ ਕੈਂਪ ਆਯੋਜਿਤ ਕੀਤਾ ਤੇ ਮੈਂ ਵਧਾਈ ਦੇਣਾ ਡਾਕਟਰ ਸਾਹਿਬ ਨੂੰ, ਸ਼ੁਭਮ ਸ਼ੁਕਲਾ ਨੂੰ, ਕਿ ਇਹ ਜਿਹੜਾ ਸਾਡਾ ਪਹਿਲਾ ਕੈਂਪ ਲੱਗਿਆ, ਇਹ ਬਹੁਤ, ਤੁਸੀਂ ਦੇਖ ਲਓ ਕਿੰਨਾ ਸਫਲ ਕੈਂਪ ਹੈ। ਮੇਰੇ ਹਿਸਾਬ ਨਾਲ ਲੁਧਿਆਣੇ ਦੇ ਵਿੱਚ ਜਾਂ ਹੋਰ ਵੀ ਤੁਸੀਂ ਬੜੇ ਕੈਂਪ ਅਟੈਂਡ ਕਰਦੇ ਹੋ, ਪਰ ਇੰਨਾ ਰਸ਼ ਤੁਸੀਂ ਕਿਤੇ ਹੋਰ ਨਹੀਂ ਦੇਖਿਆ ਹੋਣਾ।
Thank you ਜੀ।